ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਾਰੂ ਸੋਹਿਲੇ ਮਹੱਲਾ ਪੰਜਵਾਂ। ਏਕ ਓੰਕਾਰੀ ਸਤਿਗੁਰ ਪ੍ਰਸਾਦਿ। ਸੰਗੇ ਜੋਗੀ ਨਾਰ ਲਪਟਾਣੀ, ਉਰਜ ਰਹੀ ਰੰਗ ਰਸ ਮਾਣੀ। ਕਿਰਤ ਸੰਜੋਗੀ ਭਈ ਕਤਰਾ ਕਰਤੈ ਭੋਗ ਬਿਲਾਸਾਹੀ। ਜੋ ਪਿਰ ਕਰੈ ਸੁ ਧਨ ਤਤ ਮਾਨੈ, ਪਿਰ ਸਤਨੈ ਸਿੰਗਾਰਿ ਰਖੈ ਸੰਗਾਨੈ। ਮੇਲੇ ਕਤਰ ਵਸੈ ਦਿਨ ਰਾਤੀ, ਪ੍ਰਿਉ ਦੇ ਧਨੈ ਦਿਲਾਸਾਹੀ। ਧਨ ਮੰਗੈ ਪ੍ਰਭ ਬਹੁ ਬਿਧਾਵੈ, ਜੋ ਪਾਵੈ ਸੋ ਆਣ ਦਿਖਾਵੈ। ਏਕ ਬਾਤ ਕੋ ਪਹੁੰਚ ਨ ਸਕੈ, ਤਨ ਰਹਤੇ ਭੂਖ ਪਿਆਸਾਹੀ। ਧਨ ਕਰੈ ਬਿਨਉ ਦੋ ਕਰ ਜੋੜੈ, ਪ੍ਰਿਅ ਪਰਦੇਸ ਨ ਜਾਉ ਵਸੋ ਘਰ ਮੋਰੈ। ਐਸਾ ਵਣਜ ਕਰੋ ਗ੍ਰਹਿ ਭੀਤਰ, ਜਿਤ ਉਤਰੈ ਭੂਖ ਪਿਆਸਾਹੀ। ਸਗਲੇ ਕਰਮ ਧਰਮ ਜੁਗ ਸਾਧਾ, ਬਿਨ ਹਰਿ ਰਸ ਸੁਖ ਤਿਲ ਨਹੀਂ ਲਾਧਾ। ਭਈ ਕਿਰਪਾ ਨਾਨਕ ਸਤ ਸੰਗੈ, ਤਉ ਧਨ ਪਿੜ ਆਨੰਦ ਉਲਾਸਾਹੀ। ਧਨ ਅੰਧੀ ਪਿੜ ਚਪਲ ਸਿਆਣਾ, ਪੰਚ ਤਤ ਕਰ ਰਚਨ ਰਚਾਨਾ। ਜਿਸ ਵਕੜ ਕੋ ਸਮੈ ਆਈ ਹੋ, ਸੋ ਪਾਇਓ ਸਤਿਗੁਰ ਪਾਸਾਹੀ। ਧਨ ਕਹੈ ਤੂੰ ਬਸ ਮੈਂ ਨਾਲੈ, ਪ੍ਰਿਅ ਸੁਖ ਵਾਸੀ ਬਾਲ ਗੋਪਾਲੈ। ਤੁਝੈ ਬਿਨਾ ਹਉ ਕਤਈ ਨਾ ਲੇਖੈ, ਬਚਨ ਦੇਹਿ ਛੋਡ ਨ ਜਾਸਾਹੀ। ਪਿਰ ਕਹਿਆ ਹਉ ਹੁਕਮੀ ਬੰਦਾ, ਭਾਰੂ ਠਾਕੁਰ ਜਿਹ ਕਾਣ ਨ ਛੰਦਾ। ਜਿਚਰ ਆਖੈ ਤਿਚਰ ਤੁਮ ਸੰਗ ਰਹਿਣਾ, ਜਾ ਸੱਦੈ ਤਾਂ ਊਠ ਸਿਧਾਸਾਹੀ। ਜੋ ਪ੍ਰਿਅ ਬਚਨ ਕਹੈ ਤਨ ਸਾਚੇ, ਤਨ ਕਛੂ ਨ ਸਮਝੈ ਚੰਚਲ ਕਾਚੇ। ਬਾਹਰ ਬਾਹਰ ਪਿਰੇ ਸੰਗ ਮੰਗੈ, ਬਾਤ ਜਾਣੈ ਕਰ ਹਾਸਾਹੀ। ਆਈ ਆਗਿਆ ਪਿਰੋ ਬੁਲਾਇਆ, ਨਾ ਧਨ ਪੁੱਛੀ ਨਾ ਮਤਾ ਪਕਾਇਆ। ਊਠ ਸਿਧਾਇਓ ਛੋਟਰ ਮਾਟੀ, ਦੇਖ ਨਾਨਕ ਮਿਤਨ ਮੁਹਾਸਾਹੀ। ਰੇ ਮਨ ਲੋਭੀ ਸੁਣ ਮਨ ਮੇਰੇ, ਸਤਿਗੁਰ ਸੇਵ ਦਿਨ ਰਾਤ ਸਦੇਰੇ। ਬਿਨ ਸਤਿਗੁਰ ਪਚ ਮੁਏ ਸਾਕਤੇ, ਨਿਗੁਰੈ ਗਲ ਜਮ ਫਾਸਾਹੀ। ਮਨਮੁਖ ਆਵੈ ਮਨਮੁਖ ਜਾਵੈ, ਮਨਮੁਖ ਪਿੜ ਪਿੜ ਚੋਟਾਂ ਖਾਵੈ। ਜਿਤਨੇ ਨਰਕ ਮਨ ਭੋਗੈ, ਗੁਰਮੁਖ ਲੇਪ ਨ ਮਾਸਾਹੀ। ਗੁਰਮੁਖ ਸੋਈ ਜੇ ਹਰਿ ਜੀਉ ਭਾਇਆ, ਤੇ ਕੋਣ ਮਿਟਾਵੈ ਜੇ ਪ੍ਰਭ ਪਹਿਰਾਇਆ। ਸਦਾ ਆਨੰਦ ਕਰੇ ਆਨੰਦੀ, ਜਿਸ ਸਿਰ ਪਾਉ ਪਿਆ ਗੜ ਖਾਸਾਹੀ। ਪਿਰ ਕਹਿਆ ਹਉ ਹੁਕਮੀ ਬੰਦਾ, ਹਉ ਬਲਿਹਾਰੀ ਸਤਿਗੁਰ ਪੂਰੈ। ਸ਼ਰਨ ਕੇ ਦਾਤੇ ਬਚਨ ਕੇ ਸੂਰੈ। ਐਸਾ ਪ੍ਰਭ ਮਿਲਿਆ ਸੁਖ ਦਾਤਾ, ਵਿਛੜੇ ਨਾ ਕਤਹੀ ਜਾਸਾਹੀ। ਗੁਣ ਨਿਧਾਨ ਕਿਛ ਕੀਮ ਨ ਪਾਈ, ਘਟ ਘਟ ਪੂਰੀ ਰਹਿਓ ਸਭ ਠਾਈ। ਨਾਨਕ ਸ਼ਰਨ ਦੀਨ ਦੁਖ ਭੰਜਨ, ਹਉ ਰੇਣ ਤੇਰੇ ਜੋ ਦਾਸਾਹੀ। ਹਉ ਰੇਣ ਤੇਰੇ ਜੋ ਦਾਸਾਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।